ਚੌਪਰ ਮਾਰ ਕੇ ਚੌਂਕੜੀ ਮਾਰੀ ਵੀ ਆ, ਬੈਠਾ ਬੰਦੇ ਆਰਾਮ ਦੇ ਨਾਲ। ਹੱਥ ਕਰਦਾ, ਟਾਟਾ ਲੱਗਿਆ ਹੋਇਆ ਕਰਨਾ ਬਾਈ ਜੀ, ਠੀਕ ਆ, ਠੀਕ ਆ। ਇਹ ਗਿਆਨੀ ਦਾਣੇ ਦਿਖਾਉਣਾ ਨਿੰਦਰ ਨੂੰ। ਲਓ ਜੀ ਬਾਈ ਜੀ, ਪਹੁੰਚ ਗਏ ਖੇਤ 'ਚ, ਲੱਗੀ ਹੋਈ ਮਸ਼ੀਨ ਚੱਲਦੀ ਹੈ ਜੀ। ਮੌਲੀ ਲੱਗਿਆ ਹੋਇਆ ਵੱਢਣ। ਹੋਰ ਮੌਲੀ ਠੀਕ ਆ ਬਾਈ? ਕਣਕ ਤਾਂ ਸੁੱਕੀ ਹੋਇਆ ਨੇ ਆਹ, ਕਣਕ ਤਾਂ ਸੁੱਕੀ ਬਹੁਤ ਆ।
ਦੇਖ ਲਾ, ਆਪਣੇ ਬੜੇ ਟਰੈਕਟਰਾਂ ਨੂੰ ਜ਼ੋਰ ਮਾਰੀ ਜਾਂਦੇ ਆ। ਮਹਿੰਦਰਾ ਨੋਵੋ ਨਾ ਪੰਜ ਸੌ, ਸੱਤ ਸੌ ਪੰਜ, ਛੇ ਸੌ ਪੰਜ, ਮਹਿੰਦਰਾ ਜੀਵੋ ਦੋ ਸੌ ਪੱਚੀ ਡੀ I
ਜੀ ਜੀ।
ਡੀਜ਼ਲ ਇੰਨੀ ਘੱਟ ਖਪਤਾ, ਕਹਿੰਦਾ ਵੀ ਇੱਕ ਘੰਟੇ 'ਚ ਇੱਕ ਲੀਟਰ ਹੀ ਖਾਂਦਾ। ਓਏ ਬਾਈ, ਡੇਰੇ ਤੇ ਆ ਗਏ ਤੇ ਆ ਕੇ ਭਜਨ ਬਾਈ ਨੇ ਇਹੋ ਜਿਹੇ ਚਾਟ ਮਸਾਲੇ ਪਾ ਪਾ ਦਾਲਾਂ 'ਚ ਨਾ ਵੀ ਗੁਜਰਾਤੀ ਵੀ ਆਪਣੇ ਖਾਣੇ ਤੇ ਲਾ ਲਏ। ਹਾਂ ਕਾਣਾ ਬਾਈ, ਕੈਸੇ ਹੈ?
बढ़िया है, बढ़िया।
ਹਾਂ ਹਾਂ, ਕਾਲੀਆ।
सही है, बढ़िया।
ਨੇ ਦਾਲ ਕੈਸੇ ਬਣਾਈ ਹੈ ਭਜਨ ਟਕਲੂ ਨੇ? ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਕਰਦੇ ਆ ਨਵੇਂ ਦਿਨ ਦੀ ਸ਼ੁਰੂਆਤ ਅੱਜ ਨਵੀਂ ਵੀਡੀਓ ਗੱਲ। ਬਾਕੀ ਮੌਸਮ ਨੇ ਬਾਈ ਥੋੜਾ ਜਿਹਾ ਸਿਸਟਮ ਜਿਹਾ ਖਰਾਬ ਹੀ ਕਰਤਾ ਕੰਮ। ਵਧੀਆ ਚਾਲ ਬਣੀ ਵੀ ਦੀ ਕੰਮ ਦੀ, ਬਸ ਆਲੇ ਦੁਆਲੇ ਮੀਂਹ ਜਿਹਾ ਪੈਣ ਕਰਕੇ ਥੋੜੀ ਠੰਡ ਜੀ ਹੋ ਗਈ। ਹੁਣ ਤੁਸੀਂ ਹਿਸਾਬ ਲਾ ਲਓ ਵੀ ਗਿਆਰਾਂ ਸਾਢੇ ਗਿਆਰਾਂ ਦਾ ਟਾਈਮ ਹੋ ਗਿਆ। ਅੱਜ ਵੀ ਹਜੇ ਤੱਕ ਵਢਾਉਣੇ ਵਾਲੇ ਜਿਹੜਿਆਂ ਦੇ ਵੱਢਣ ਜਾਣਾ, ਉਹ ਵੀ ਐਂ ਕਹਿੰਦੇ ਵੀ ਤਿੰਨ ਵਜੇ ਲਿਆਵੇ, ਕੋਈ ਕਹਿੰਦਾ ਚਾਰ ਵਜੇ ਲਿਆਇਓ, ਸ਼ਾਮ ਨੂੰ ਲਿਆਇਓ, ਹਨਾ। ਇਹਨਾਂ ਨੂੰ ਬਾਈ ਕਿਹੜਾ ਤੂੜੀ ਦਾ ਲਾਲਚ ਲੂਲਚ ਹੁੰਦਾ ਵੀ ਤੂੜੀ ਬਣਾਉਣ। ਆਪਣੇ ਤਾਂ ਐਂ ਹੁੰਦਾ ਵੀ ਸੁਬਾਹ ਸ਼ਾਮ ਵਢਾ ਲਈਏ, ਹਨਾ। ਜ਼ਿਆਦਾਤਰ ਤੱਕ ਜ਼ਿਮੀਂਦਾਰਾਂ ਦੀ ਡਿਮਾਂਡ ਇਹੀ ਹੁੰਦੀ ਹੈ ਪੰਜਾਬ ਦੇ ਵਿੱਚ ਵੀ ਜਾਂ ਕਣਕ ਸਵੇਰੇ ਵੱਢ ਹੋਵੇ ਜਾਂ ਸ਼ਾਮ ਨੂੰ ਵੱਢ ਹੋਵੇ, ਹਨਾ। ਦੁਪਹਿਰ ਨੂੰ ਕੋਈ ਉਹ ਬੰਦਾ ਜਿਹਨੂੰ ਤੂੜੀ ਦਾ ਨਹੀਂ ਲਾਲਚ, ਉਹੀ ਬਣਾਉਂਦਾ। ਬਾਕੀ ਇਹਨਾਂ ਦੇ ਤੂੜੀ ਬਈ ਪਾਉਂਦਾ ਕੋਈ ਨਹੀਂ, ਹਨਾ। ਇੱਕ ਮੇਰੇ ਦੋ ਕਈ ਵੀਰਾਂ ਦੇ ਕਮੈਂਟ ਵੀ ਆਉਂਦੇ ਵੀਡੀਓ ਦੇ ਵਿੱਚ, ਬਾਈ ਤੂੜੀ ਦਾ ਕੰਮ ਕਾਰ ਦੱਸਿਓ ਕਿੱਦਾਂ ਹੈ। ਬਾਈ ਇਹਨਾਂ ਦੇ ਤੂੜੀ ਦਾ ਬਿਲਕੁਲ ਵੀ ਤੁਸੀਂ ਐਂ ਸਮਝ ਲਓ ਵੀ ਨਾ ਮਾਤਰੇ ਆ। ਇਹ ਜ਼ਿਆਦਾਤਰ ਨਾ ਜਿਹੜਾ ਮੂੰਗਫਲੀ ਦਾ ਛਿਲਕਾ ਹੁੰਦਾ ਹੈ ਨਾ, ਉਹ ਜਾਂ ਛੋਲਿਆਂ ਦਾ ਛਿਲਕਾ, ਉਹ ਚੀਜ਼ਾਂ ਜ਼ਿਆਦਾ ਪਸ਼ੂਆਂ ਨੂੰ ਜਿਹੜੀ ਪਾਉਂਦੇ ਆ ਹਨਾ, ਉਹ ਜ਼ਿਆਦਾ ਯੂਜ਼ ਕਰਦੇ ਆ। ਮੰਨ ਲਓ ਤੂੜੀ ਵਾਲੇ ਪਾਸੇ ਨੂੰ ਤਾਂ ਕੋਈ ਕਿਸੇ ਦੇ ਮੈਂ ਤਾਂ ਤੂੜੀ ਪਈ ਹਜੇ ਤੱਕ ਦੇਖੀ ਨਹੀਂ, ਨਾ ਉਹਨੇ ਮਸ਼ੀਨ ਹੀ ਦੇਖੀ ਹੈ ਕੋਈ। ਬਾਕੀ ਜੋ ਹੋਵੇ ਉਹਦਾ ਪਤਾ ਕੋਈ ਨਹੀਂ। ਜਾਣੀ ਇਹ ਆਪਣੇ ਜਿਹੜੇ ਇਲਾਕੇ ਦੇ ਵਿੱਚ ਆਪਾਂ ਚੱਲਦੇ ਆ ਨਾ, ਇਹਦੇ ਵਿੱਚ ਤਾਂ ਕੋਈ ਤੂੜੀ ਵਾਲੀ ਮਸ਼ੀਨ ਹਾਲੇ ਤੱਕ ਦਿਖੀ ਨਹੀਂ। ਬਾਕੀ ਤੂੜੀ ਬਣਾਉਂਦਾ ਹੀ ਨਹੀਂ ਬਾਈ, ਬਣਾ ਕੇ ਵੀ ਕੀ ਕਰਾਂਗੇ। ਪਿੱਛੇ ਇੱਕ ਸਰਦਾਰ ਦੀ ਮਸ਼ੀਨ ਆਈ ਵੀ ਦੀ ਆਪਣੇ ਪੰਜਾਬ ਤੋਂ, ਉਹਦੇ ਪਤਾ ਲੱਗ ਗੱਲਾਂ ਅਸੀਂ ਵੀਡੀਓ ਵੀ ਪਾਈ ਹੋਈ ਆ। ਉਹ ਬਾਪੂ ਦੱਸਦਾ ਤਾਂ ਕਹਿੰਦਾ ਫਿਰ ਘਰ ਪੂਰਾ ਹੀ ਨਹੀਂ ਹੁੰਦਾ ਤੂੜੀ ਵਾਲੀ ਦਾ ਨਾ। ਮੇਰਾ ਵੀਰ ਜਿਹੜੇ ਮੇਰੀ ਵੀਡੀਓ 'ਚ ਕਮੈਂਟ ਕਰਦੇ ਉਹਨਾਂ ਵਾਸਤੇ ਮੈਂ ਅੱਜ ਸਪੈਸ਼ਲ ਇਹ ਸ਼ੁਰੂ 'ਚ ਗੱਲ ਕਹੀ ਆ ਮੇਰਾ ਵੀ ਤੂੜੀ ਵਾਲੀ ਦਾ ਨਾ ਵੀ ਆਪਣੀ ਗੱਲਬਾਤ ਕਰਕੇ ਚੰਗੇ ਬੰਦੇ ਕਾ ਕਿਸੇ ਗੱਲ ਲੈ ਕੇ ਆਇਓ। ਬਾਕੀ ਜਿਹਨੇ ਵੀ ਆਉਣਾ ਹੈ। ਬਾਕੀ ਤੂੜੀ ਦਾ ਕੰਮ ਵੀਰੇ ਮੇਰੇ ਨਾਲ ਹਿਸਾਬ ਨਾਲ ਤਾਂ ਹੁਣ ਤੱਕ ਅਸੀਂ ਤਿੰਨ ਸਾਢੇ ਤਿੰਨ ਸੌ ਵਿੱਘਾ ਵੱਢਤਾ ਹੋਊਗਾ, ਹਜੇ ਤੱਕ ਤਾਂ ਕਿਸੇ ਨੇ ਸਾਨੂੰ ਕਿਹਾ ਨਹੀਂ ਵੀ ਸਰਦਾਰ ਤੂੜੀ ਬਣਾਉਣੀ ਆ। ਬਾਕੀ ਲਾਗੇ ਲਾਉਣਾ ਕੋਈ ਏਰੀਆ ਹੋਵੇ, ਉਹਦਾ ਆਪਾਂ ਬਾਈ ਕੁਝ ਕਹਿ ਨਹੀਂ ਸਕਦੇ। ਚਲੋ ਚੱਲਦੇ ਆ ਫਿਰ ਮਸ਼ੀਨ ਕੋਲ ਨੂੰ। ਮਸ਼ੀਨ ਆਪਣੀ ਚੱਲ ਗਈ, ਗਿਆਰਾਂ ਸਾਢੇ ਗਿਆਰਾਂ ਦਾ ਟਾਈਮ ਹੋ ਗਿਆ। ਰੋਟੀ ਰੋਟੀ ਖਾ ਕੇ ਅੱਜ ਭਜਨ ਬਾਈ ਨੇ ਬਣਾਏ ਆਲੂ ਵਾਲੇ ਪਰੌਂਠੇ, ਗਰਮ ਗਰਮ ਖਾਦੇ ਪਰੌਂਠੇ ਦੋ ਦੋ ਚਾਰ ਚਾਰ, ਦੋ ਮੈਂ ਖਾ ਗਿਆ, ਦੋ ਮਨਦੀਪ ਬਾਈ ਖਾ ਗਿਆ, ਤਾਰਾ ਬਾਈ ਉਹਨੇ ਹੁਣੇ ਗਈ ਆ ਹਜੇ। ਅੱਜ ਸਾਰਿਆਂ ਦੀ ਜਿਹੜੀ ਪਾਰਟੀ ਪਰੌਂਠਾ ਪਾਰਟੀ ਚੱਲੀ ਆ, ਕਹਿੰਦੇ ਪਰੌਂਠੇ ਬਣਾ ਲਓ। ਮੈਂ ਕਿਹਾ ਚਲੋ ਬਣਾ ਲਓ ਭਾਈ ਪਰੌਂਠੇ, ਰੋਟੀ ਓ ਖਾਣੀ ਜਿਹੜਾ ਕੰਮ ਮਰਜ਼ੀ ਸਹੀ ਹੈ ਨਾ। ਬਾਕੀ ਮੌਸਮ ਠੰਡੇ ਹੋਣ ਕਰਕੇ ਥੋੜ੍ਹਾ ਜਿਹਾ ਕੰਮ ਢਿੱਲਾ ਜਿਹਾ ਪੈ ਗਿਆ, ਨਹੀਂ ਤਾਂ ਤੁਹਾਨੂੰ ਪਤਾ ਸਾਝਰੇ ਚੱਲ ਜਾਂਦੇ ਤੇ ਸ਼ਾਮ ਹਨੇਰੇ ਹੋਏ ਆਉਂਦੇ, ਰਾਤ ਨੂੰ ਨੌ ਦਸ ਵੱਜਦੇ ਰਹੇ, ਦੋ ਦਿਨ ਤੱਕ ਹਨੇਰੇ ਤੱਕ ਕੰਮ ਚੱਲਦਾ ਰਿਹਾ। ਬਾਕੀ ਕੰਮ ਆਇਆ ਛੋਟਾ ਥੋੜ੍ਹਾ ਜਿਹਾ ਕੰਮ ਨਾਲ ਦੀ ਨਾਲ ਉੱਕਣਿਆ ਨਾ, ਜਿੰਨਾ ਕੁ ਕਣਕ ਆਉਂਦੀ ਉਨੀ ਕੁ ਨਾਲ ਦੀ ਨਾਲ ਕਮੈਨਾ ਵੱਢ ਵੱਢ ਖੇਤ ਵਿਹਲੇ ਕਰੀ ਜਾਂਦੀਆਂ। ਬਾਕੀ ਕੁਛ ਮਸ਼ੀਨਾਂ ਨਿਕਲੀ ਵੀ ਜਾਂਦੀਆਂ ਨਾ ਬਾਈ, ਜਿਹੜੇ ਪਿੱਛੇ ਏਰੀਆ ਮੌਰਵੀ ਸਾਈਡ ਏਰੀਆ ਜਿਨ੍ਹਾਂ ਦਾ, ਉਹਨਾਂ ਦਾ ਪਿਛਲੇ ਉੱਧਰ ਉਹ ਏਰੀਏ ਦੇ ਵਿੱਚ ਕੰਮ ਚੱਲ ਗਿਆ, ਉੱਧਰ ਨੂੰ ਭੱਜੀ ਜਾਂਦੇ, ਜਾਈ ਜਾਂਦੇ ਆਪਣੇ ਆਪਣੇ ਅੱਡਿਆਂ ਤੇ ਪੁਰਾਣਿਆਂ ਤੇ ਹਨਾ। ਕੁਛ ਕੁ ਬੰਦੇ ਚਲੋ ਗਾਹਾਂ ਇੱਧਰ ਜੂਨਾਗੜ੍ਹ ਵਾਲੀ ਸਾਈਡ ਆਉਂਦੇ ਆ ਵੀ ਖਰਚਾ ਪਾਣੀ ਪੂਰਾ ਕਰਕੇ, ਉਹ ਤੋਂ ਬਾਅਦ ਆਪਣੇ ਪੱਕੇ ਏਰੀਏ 'ਚ ਆ ਜਾਂਗੇ। ਜਿਵੇਂ ਹੁਣ ਸਾਡਾ ਵੀ ਹਿਸਾਬ ਲੱਗਦਾ ਮੈਨੂੰ ਵੀ ਐਤਕੀ ਅਹਿਮਦਾਬਾਦ ਜਾਣਾ ਪਊਗਾ ਉੱਧਰ, ਤੇ ਕਈ ਵੀਰਾਂ ਦੀ ਆਪਣੀ ਗੱਲ ਹੁੰਦੀ ਹੈ ਵੀਡੀਓ ਵਾਲਿਆਂ ਨਾਲ ਗਲੇ, ਉਹ ਕਹਿੰਦੇ ਵੀ ਕੋਈ ਗੱਲ ਨਹੀਂ ਸਰਦਾਰ ਜੀ ਜ਼ਰੂਰ। ਚਲੋ ਦਿਖਾਉਂਦੇ ਹੁਣ ਤੁਹਾਨੂੰ ਚੱਲਦੀ ਕੰਬਾਈਨ। ਆਪਾਂ ਨਾ ਇੱਥੇ ਮਸ਼ੀਨ ਖੜਾਈ ਦੀ ਆ ਹਨਾ, ਜਿਵੇਂ ਮਸ਼ੀਨ ਨੂੰ ਆਪਾਂ ਕਹਿੰਦੀ ਸਾਫ਼ ਕਰਦੇ ਆ ਆਪਾਂ ਮਸ਼ੀਨ ਨੂੰ ਹਨਾ, ਤਾਂ ਬਾਈ ਗਰੀਬੀ ਦੇਖੋ ਕਿੱਡੀ ਹੈ ਨਾ, ਮਿੱਟੀ ਦੇ ਵਿੱਚੋਂ ਵੀ ਦਾਣੇ ਕੱਢਣ ਬਾਅਦ। ਕਿਆ ਕਰ ਰਹੇ ਹੋ? ਨਿਕਾਲ ਲੈ ਨਿਕਾਲ ਲੈ, ਉਹ ਵੀ ਉਠਾ ਲੈਣਾ ਹੈ ਗੁੜੀਆ, ਉਹ ਵੀ ਉਠਾ ਲੈਣਾ ਪੁੱਤਰ, ਜੋ ਡੇਰੀ ਪੜੀ ਹੈ। ਠੀਕ ਹੈ, ਲੈ ਜਾਓ, ਉਸਮੇਂ ਦਾਣਾ ਹੀ ਹੈ। ਇਹ ਫੀਟਰ ਚੈਨ ਦੇ ਵਿੱਚ ਆਪਣੇ ਸਫਾਈ ਕਰੀ ਵੀ ਹੁੰਦੀ ਹੈ ਨਾ ਹਨਾ, ਉਹ ਲੈ ਜਾਓ ਜੇ ਪੂਰਾ, ਇਹ ਥੈਲੇ में ਭਰ ਕੇ ਲੈ ਜਾਓ। ਮਿੱਟੀ ਚੋਂ ਕਿਆ ਢੂੰਡ ਰਹੇ ਹੋ ਮਿੱਟੀ ਮੈਂ? ਆ ਦੇਖ ਬਾਈ, ਥੋੜਾ ਥੋੜਾ ਕਰਕੇ ਹੈ ਨਾ ਦਾਣੇ। ਕਹਿੰਦੇ ਗਰੀਬੀ ਵੀ ਭੁੱਖ ਵੀ ਬਹੁਤ ਬੜੀ ਚੀਜ਼ ਆ ਹਨਾ। ਦੇਖੋ ਛੋਟੇ ਛੋਟੇ ਬੱਚੇ ਆ ਵਿਚਾਰੇ ਦੁਪਹਿਰ ਦੇ ਵਿੱਚ ਇੱਥੇ ਆਪਣੀ ਮਸ਼ੀਨ ਚਲੋ ਕੇ ਸਾਫ਼ ਸੂਫ ਹੁੰਦੀ, ਜਿਵੇਂ ਦਾਣੇ ਖਣੇ ਪਏ ਆ ਨਾ। ਜੇ ਲੈ ਜਾ ਛੋਟੂ, ਉਹ ਲੈ ਜਾ ਪੁੱਤ ਦੋਨੋਂ, ਕੋਈ ਬਾਤ ਨਹੀਂ। ਇਹ ਫੀਟਰ ਚੋਂ ਸਾਫ਼ ਕਰ ਕੱਲ ਚੈਨ ਵਾਲੇ ਨਾ ਫੀਟਰ ਵਾਲੀਆਂ ਰਬੜਾਂ ਹੁੰਦੀਆਂ ਫ੍ਰੀ ਸ਼ਾਫਟ ਦੇ ਉੱਪਰ, ਉਹ ਸੈੱਟ ਕਰੀ ਜਾਂਦੀਆਂ। ਉਹ ਵਿੱਚ ਤੇ ਐਨ ਫੀਟਰ ਖਾਲੀ ਕਰਕੇ ਵਿੱਚ ਵੜਿਆ ਤਾਂ ਬੰਦਾ, ਤਾਂ ਕਰਕੇ ਇਹ ਉੱਥੇ ਨਿਕਲੀ ਦੀ ਮੱਖੀ ਜੀ ਵਿੱਚ ਦਾਣਾ ਹੀ ਆ। ਬਾਕੀ ਇਹਨਾਂ ਦੇ ਕਰਮਾਂ 'ਚ ਤਾਂ ਨਾ ਇਹਨਾਂ ਨੇ ਚੱਕ ਲਿਆ। ਚੱਲਦੇ ਹੁਣ ਆਪਾਂ ਮਸ਼ੀਨ ਕੋਲੇ, ਕਰਦੇ ਆ ਮੋਟਰਾਂ ਸਟਾਰਟ। ਇਹ ਵੀ ਸਾਡਾ ਰਾਜਾ ਕੱਲ ਪੈਂਚਰ ਹੋ ਗਿਆ ਤਾਂ ਇਹਦੀ ਵੀ ਟਿਊਬ ਪਵਾ ਕੇ ਨਵੀਂ, ਦੋ ਵਾਰ ਪੈਂਚਰ ਹੋ ਗਿਆ ਬਾਈ। ਮੋਹਰਲਾ ਟਾਇਰ ਥੋੜਾ ਜਿਹਾ ਕੰਡਾ ਮਾਂ ਜਦੇ ਮੋਹਰਲੇ ਟਾਇਰ ਦੇ ਵਿੱਚ ਕੰਡਾ ਕੁੰਡਾ ਜਾਂ ਗੰਜੇ ਜਿਹੇ ਜਦੇ ਵੜ ਜਾਂਦਾ ਕੁਛ ਨਾ ਕੁਛ। ਬਾਕੀ ਇੱਧਰ ਆਪਣੀ ਮਸ਼ੀਨ ਗਈ ਹੈ, ਚਲੋ ਚੱਲਦੇ ਆਂ ਫੇਰ ਕਮੈਨ ਕੋਲ।
ਲਓ ਜੀ ਬਾਈ ਜੀ, ਪਹੁੰਚ ਗਏ ਖੇਤ 'ਚ, ਲੱਗੀ ਹੋਈ ਮਸ਼ੀਨ ਚੱਲਦੀ ਹੈ ਜੀ। ਮੌਲੀ ਲੱਗਿਆ ਹੋਇਆ ਵੱਢਣ। ਹੋਰ ਮੌਲੀ ਠੀਕ ਆ ਬਾਈ? ਕਣਕ ਤਾਂ ਸੁੱਕੀ ਹੋਇਆ ਰੇ। ਆਹ ਕਣਕ ਤਾਂ ਸੁੱਕੀ ਬਹੁਤ ਆ। ਹਾਂ ਜੀ, ਮੌਸਮ ਠੰਡਾ ਦਾ, ਠੰਡੇ ਕਰਕੇ ਜੇ ਧੁੱਪ ਨਿਕਲਦੀ ਹੈ ਜੀ ਬੱਦਲ ਬੱਦਲਵਾਈ ਦੇ ਬਾਅਦ, ਫਿਰ ਇਹ ਤੁਹਾਨੂੰ ਪਤਾ ਜ਼ਿਮੀਂਦਾਰ ਥੋੜਾ ਜਿਹਾ ਰੁਕ ਜਾਂਦੇ ਆ, ਇਹ ਸੁੱਕੇ ਤੇ ਵਢਾਉਂਗੇ। ਹੁਣ ਚੱਲਦੀ ਆ ਮਸ਼ੀਨ ਜੀ, ਲੱਗਿਆ ਹੋਇਆ ਵੱਢਣ ਮੌਲੀ ਬਾਈ।
ਏਰੀਆ ਦਾ ਬਾਈ ਜੀ ਖਾਸਾ ਹਾਲੇ ਖੜਾ ਹੈ ਵਿੱਚ, ਖੇਤ ਹਰੇ ਬਹੁਤ ਆ। ਹਰਿਆਂ ਕਰਕੇ ਬਾਈ ਹੌਲੀ ਹੌਲੀ ਬਣਾ ਰਹੇ ਆ। ਟੈਂਕ ਗਿਆ ਭਰ। ਟੈਂਕ ਹੋ ਗਿਆ ਫੁੱਲ ਚੱਕਿਆ ਫੁੱਲ ਫੁੱਲ। ਭਜਨ ਬਾਈ ਮਸ਼ੀਨ ਪਰ, ਨਿੰਦਰ ਬਾਈ ਜੀ ਬੈਠੇ ਥੱਲੇ। ਭਜਨ ਬਹਿ ਗਿਆ ਚੜ੍ਹ ਕੇ ਛਤਰੀ ਦੇ ਉੱਪਰ, ਨਿੰਦਰ ਬਾਈ ਬਹਿ ਗਿਆ ਥੱਲੇ, ਚੌਪਰ ਮਾਰ ਕੇ ਚੌਂਕੜੀ ਮਾਰੀ ਵੀ ਆ, ਬੈਠਾ ਥੱਲੇ ਆਰਾਮ ਦੇ ਨਾਲ। ਹੱਥ ਕਰਦਾ ਟਾਟਾ ਲੱਗਿਆ ਹੋਇਆ ਕਰਨਾ ਬਾਈ ਜੀ। ਠੀਕ ਆ, ਠੀਕ ਆ। ਇਹ ਗਿਆਨੀ ਦਾਣੇ ਦਿਖਾਉਣਾ ਨਿੰਦਰ ਨੂੰ। ਉਹ ਠੀਕ ਆ ਗਿਆਨੀ ਓਏ, ਉਹ ਠੀਕ ਆ। ਲਓ ਜੀ ਬਾਈ ਜੀ, ਠੀਕ ਆ, ਦਾਣੇ ਤਾਂ ਬਹੁਤ ਵਧੀਆ ਨਿਕਲੇ ਆ। ਚੱਲ ਵੇ ਚੱਲ ਅੜੀ ਓਏ। ਰਹਿ ਗਿਆ ਰਾਉਂਡ ਇੱਕ ਹੀ। ਮੌਸਮ ਬਾਈ ਜੀ ਠੰਡਾ ਬਹੁਤ ਹੁੰਦਾ ਰਾਤ ਨੂੰ, ਠੰਡ ਕਰਕੇ ਕਣਕਾਂ ਥੋੜ੍ਹੀਆਂ ਲੇਟ ਹੁੰਦੀਆਂ, ਮਸ਼ੀਨ ਵੀ ਬਾਈ ਜੀ ਲੇਟ ਹੀ ਚੱਲਦੀ ਆ। ਕੱਢ ਗਿਆ ਟੈਂਕ। ਬਾਈ ਇੱਕ ਰਾਉਂਡ ਰਹਿ ਗਿਆ ਜੀ, ਵੱਢਿਆ ਗਿਆ ਖੇਤ।
ਇੱਧਰ ਬੈਠੇ ਆ ਬਾਈ ਜੀ ਥੱਲੇ ਛਾਵਾਂ 'ਚ। ਹਾਂਜੀ ਬਾਈ ਜੀ, ਕੀ ਹਾਲ ਹੈ ਜੀ?
ਹਾਂਜੀ ਠੀਕ ਹੈ ਜੀ।
ਮੌਸਮ ਠੰਡਾ ਹੀ ਆ ਹਲੇ, ਹਵਾ ਵਧੀਆ ਠੰਡੀ ਚੱਲਦੀ ਹੈ।
ਮੌਸਮ ਕਰਕੇ ਤਾਂ ਮਾਰ ਖਾਂਦੇ ਐ ਐਤਕੀ।
ਰਾਤ ਨੂੰ ਠੰਡ ਜ਼ਿਆਦਾ ਹੋ ਜਾਂਦੀ ਹੈ।
ਬਾਈ ਪਿਛਲੇ ਸਾਲ ਨਾਲੋਂ ਠੰਡ ਜ਼ਿਆਦੇ ਹੈ ਨਾ।
हम्म ठंड ज्यादा है, ठंड ज्यादा है।
ਹੈਂ
अभी आँख ठीक नहीं हुई अभी?
अभी नहीं हुई।
दवा डाल लेनी थी।
ਕਿਆ ਹੋ ਗਿਆ?
और धूप में धूप लगती है इसलिए।
ਐਲਰਜੀ ਹੈ ਇਹਨੂੰ ਬਾਈ, ਇਹਦੇ ਧੁੱਪ ਤੇ ਯਾਰ, ਇਹਦੇ ਗਰਦੇ ਗੁਰਦੇ ਤੇ ਇਹ ਤਾਂ ਹੀ ਨਹੀਂ ਆਉਂਦਾ ਹੈਗਾ ਉਰੇ।
ਕਰਦੇ ਤੇ
ਕੱਲ ਵੀ ਦੱਸਦਾ ਮੈਨੂੰ ਇਹ ਅੱਖ ਤਾਂ ਹੀ ਲਾਲ ਰਹਿੰਦੀ ਇਹਦੀ, ਦੇਖਣ ਵਾਲਾ ਕਹੂੰਗਾ ਪਤਾ ਨਹੀਂ ਕਾਹਦੇ ਲਾਲ ਆ।
धूप और ये मिट्टी उठती है ना, उसके एलर्जी है।
ਮਿੱਟੀ ਐਲਰਜੀ ਹੈ। ਦਵਾਈ ਡਾਲਿਆ ਕਰ ਕੋਈ
दवाई से नहीं, दो घंटा सही होता है।
ਤੇ ਚਸ਼ਮਾ ਲਗਾ ਕੇ ਰੱਖਿਆ ਕਰ।
और भैया बढ़िया?
કેવા લીલા હતા વાત
वो तो लीला है, निकालना लीले वाला।
એમ નહીં, અઠવાડિયામાં સુકાઈ જાય, પાકી જાય અઠવાડિયામાં તડકાનું.
ਇਹ ਥੋੜੀ ਭਾਸ਼ਾ ਨਹੀਂ ਸਮਝ ਆਉਂਦੀ ਵੀ ਕਿਆ ਕਹਿੰਦੇ ਤੁਸੀਂ।
ਕਹਿੰਦਾ ਠੀਕ ਆ ਵੀ ਗੇਹੂੰ ਸੁੱਕਾ ਨਹੀਂ, ਥੁੱਕਦਾ ਨਹੀਂ ਇਸ ਵਾਰ, ਐਂ ਕਹਿੰਦੇ ਆ ਉਹ।
ਹਾਂ ਸੁੱਕਾ, ਉਹ ਕਹਿੰਦਾ ਲੀਲਾ ਇਹ ਚ ਜ਼ਿਆਦਾ ਆਹ ਅਲਾਗ ਵਾਲਾ।
ਹਾਂ, ਤੇ ਬੋਲਟ ਦਿਖਾ ਦੇ, ਬੋਲਟਾਂ ਦੇ ਖੜਾ।
ਬੋਲਟ ਦਾ ਬਹੁਤ ਪੁਰਾਣਾ ਬਾਈ ਇਹ, ਇਹਦਾ ਗੇੜਾ ਵੀ ਦੇਖਣ ਵਾਲਾ। ਹੌਲੀ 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 ਹੌਲੀ। ਲਓ ਜੀ ਇੱਧਰ ਬੋਲਟ ਵੀ ਖੜਾ ਦੇਖ ਲਓ, ਪੁਰਾਣਾ ਮਾਡਲ ਹੈ। ਇਹਦੇ ਇੱਕ ਇੱਕ ਕੁੱਕ ਜੀ ਪਤਾ ਨਹੀਂ ਕਿੱਧਰ ਵੱਧ ਹੋਣੀ ਹੈ। ਇੰਜਣ ਵੀ ਛੋਟਾ ਡੀਜ਼ਲ ਆ। हाँ दीपू भाई, कैसे हो?
हाँ भैया। अरे बढ़िया है, बढ़िया बढ़िया।
बढ़िया। इसके बाद किधर जाए गाड़ी?
इसके बाद तो मंदिर नहीं है राम जी का यहाँ मंदिर के पास।
हाँ मंदिर के पास। तो ट्रेलर चलो ठीक है,
ट्रेला तो ऐसा चलेगा पीछे।
जो जिसका सुबह देखा वही है।
हाँ, वो गाड़ी के पीछे बांध दूँ ट्रेला तो मैं ले लेके आऊँ।
ट्रेलर तू पीछे डाल ले, मोटरसाइकिल के पीछे, बाइक के पीछे बांध ले इसको, चल जाएगा।
हाँ हाँ, बाइक के पीछे चल जाएगा वो।
तो तेरे मोटरसाइकिल में हुक भी हो गई कि बोल्ट बोल्ट पे छोड़ा इस पे देख तो।
हाँ, ट्रेला तो। हाँ, वो इसमें है ना बोल्ट, वो बोल्ट में
ਬੰਦੇ ਤਕੜੇ ਆ ਬਾਈ ਜੀ, ਕੋਈ ਗੱਲ ਨਹੀਂ, ਮੋਟਰਸਾਈਕਲ ਵੀ ਤਕੜੇ ਆ।
पीछे बांध दो।
ਕਹਿੰਦਾ ਇਹਦੇ ਪਿੱਛੇ ਹੀ ਬੰਨ ਕੇ ਲੈ ਜਾਊਂਗਾ ਟਰੇਲਾ, ਤੁਹਾਨੂੰ ਲੋੜ ਹੀ ਨਹੀਂ ਪਿੱਛੇ ਪਾਉਣ ਦੀ।
हाँ।
ਲਓ ਜੀ ਬਾਈ ਜੀ, ਵੱਢਿਆ ਗਿਆ ਖੇਤ, ਮਿਲਦੇ ਆ ਅਗਲੇ ਖੇਤ ਜਾ ਕੇ ਮੰਦਰ ਦੇ ਕੋਲ ਹੀ। ਲਓ ਜੀ ਬਾਈ ਜੀ, ਆ ਤੰਗ ਰਸਤੇ 'ਚ ਮਸ਼ੀਨ ਕੱਢ ਕੇ ਗਾਹਾਂ ਲੈ ਗਏ ਉੱਪਰ ਖੇਤ 'ਚ, ਲਾਤੀ ਜੀ ਉੱਪਰ। ਚੱਲਦੀ ਆ ਮਸ਼ੀਨ, ਲੱਗਿਆ ਹੋਇਆ ਮੌਲੀ ਵੱਢਣ। ਬਾਈ ਰਸਤੇ ਬਹੁਤ ਤੰਗ ਆ, ਪੂਰੇ ਪੂਰੇ ਰਾਹ ਇਹ, ਟੱਪਣ ਨੂੰ ਜਗ੍ਹਾ ਹੀ ਨਹੀਂ ਆ। ਦੇਖੋ ਦਰਖਤ ਹੀ ਦਰਖਤ ਆ, ਰਸਤਾ ਹੀ ਪੂਰਾ ਪੂਰਾ, ਪੱਥਰ ਵੀ ਬਹੁਤ ਆ। ਮਸ਼ੀਨ ਪੂਰੀ ਪੂਰੀ ਲੰਘਦੀ ਬਾਈ ਟਾਇਰਾਂ ਪਰ ਨੂੰ ਲੱਗੀ ਹੋਈ ਆ, ਉੱਪਰ ਚੱਲਦੀ ਆ ਮਸ਼ੀਨ।
ਲਓ ਜੀ, ਥੱਲੇ ਤੇ ਆ ਗਏ ਉੱਪਰ। ਵਾਹ ਬਈ ਵਾਹ, ਰਸਤੇ ਕਿਹੋ ਜਿਹੇ। ਇੱਧਰ ਖੜੀ ਆ ਬੈਲਾਂ ਦੀ ਜੋੜੀ, ਰੰਗ ਕਰਿਆ ਸਿੰਗਾਂ ਨੂੰ ਵਧੀਆ। ਵਾਹ ਬਈ ਵਾਹ। ਬੱਗੀ ਤਤਰੀ ਕੋਈ ਨਹੀਂ। ए, क्या हो रहा है ये? ये गुल्ली का डंडा है? हाँ। ਨਿਆਣੇ ਲੱਗੇ ਹੋਏ ਆ ਬਾਈ ਜੀ, ਬੱਲਾਂ ਬੁੱਲਾਂ ਵੱਢ ਕੇ ਅੰਦਰ ਡੱਕੇ ਸਿੱਟਣ। फेंक दो, फेंक दो, फेंक दो, फेंक दो। हाँ। और भैया, कैसे हो? बढ़िया चल रहा है काम?
आओ। बहुत सारा।
ये ऊपर वाला लीला है अभी खेत।
हाँ।
ये तो सूख गया, ये तो सही है।
ઓલી બાજુના આ સુક ગયા।
हैं?
ઓલી બાજુના કાઢવાના છે હવે।
वो वाला ऊपर वाला?
હા, બે કાઢવાના।
यो?
હા, એ।
वो भी खेत ਵੱਢਣਾ है।
ઓલા તો બીજાના છે, આ ના।
ये और वो सामने एक ऊपर वाला है। ये तीनों खेत कटेगा, तीनों टुकड़ा।
હમ ટુકડા કાઢવાના।
तीनों तीन तीन टुकड़े कटने हैं भाई उरे। कितना बिका भैया ये? कितना बिको सारे?
દસ વીઘા।
पंद्रह बिको है।
હે?
पंद्रह बिको है।
પંદર નો થાય।
हाँ।
પંદર નો થાય।
अभी पता चल जाएगा, मोबाइल डाल दूंगा इसमें, मोबाइल से नापी करूंगा।
આ આ ના દસ વીઘાના થાય બે થી।
हाँ। आओ आओ।
ઓલું બીજું છે।
वो दूसरे का।
એ આ ભાઈનું।
अपने वाला तो ये यार ऊपर वाला है ना?
હા।
हाँ, दोनों खेत अपना, वो दूसरे का, वो दूसरे भैया का।
કટકો ના કટકો।
ठीक है, ठीक है।
એ ઓલી કોર કાપી।
ਲੱਗਿਆ ਹਾਂ ਮੌਲੀ ਵੱਢਣ। ਖੇਤ ਵੀ ਸੋਹਣੇ ਬਾਈ ਜੀ। ਹਾਂ।
ਰਾਹ ਬਣ ਗਿਆ ਹੁਣ।
ਹਾਂ ਜੀ ਹਾਂ, ਰਸਤਾ ਬਣ ਗਿਆ ਇੱਧਰ।
ਪੱਥਰਾਂ ਵਾਲੇ ਰਾਹ ਨੂੰ ਆਉਣਾ ਪਿਆ ਕਰਨਾ, ਉੱਤੇ ਨੇ ਪਾ ਖੇਤ ਚ ਉੱਪਰ ਵਾਲਾ ਖੇਤ ਵੱਢਿਆ ਗਿਆ ਸਿੱਧਾ ਨਹੀਂ ਤੂੰ, ਇਹ ਰਸਤਾ ਨਹੀਂ ਆਵਾਏਗਾ ਗੱਡੀ, ਹਨਾ?
ਇਹ ਰਸਤਾ ਉੱਪਰ ਨੂੰ ਬਣ ਜਾਣਾ, ਉਹ ਸਿਰੇ ਤੱਕ ਨਿਕਲ ਜਾਂਦਾ ਫਿਰ ਪਰਾਂ ਨੂੰ।
ਹਾਂ, ਇਹ ਰਸਤਾ ਵਧੀਆ ਉੱਧਰ ਨਾਲੋਂ ਯਾਰ।
ਹਾਂ, ਵਧੀਆ, ਵਿੱਚੋਂ ਨਿਕਲ ਜਾਣਾ ਇੱਧਰ ਨੂੰ ਆਪਾਂ ਨੇ। ਰਾਹ ਬਣ ਗਿਆ ਲੋਟ ਆ ਪੱਥਰਾਂ ਨਾਲ ਤੇ। ਉਹ ਤਾਂ ਰਸਤਾ ਬਹੁਤ ਖਰਾਬ, ਖਤਰਨਾਕ ਆ ਰਸਤਾ।
ਗੱਡੀ ਵੀ ਚੜ੍ਹ ਕੇ ਆਇਆ, ਗੱਡੀ 'ਤੇ ਬੈਠ ਕੇ ਆਇਆ।
वो नया आया, वीडियो बना रहा था।
ਹਾਂ।
हाँ, आप तीनों का पीछे दोस्त के।
ਕਹਿੰਦਾ ਮੇਰੀ ਵੀਡੀਓ ਬਣਾਈ ਹੈ, ਉੱਪਰ ਚੜੂੰਗਾ ਮੈਂ।
गाड़ी पे?
गाड़ी पे।
अरे, बैल पे बैठ जा, बैल पे वीडियो बना दूंगा।
कबूतरी का यून पीना चाहिए।
कबूतरी का दूध।
ਆ ਗਿਆ ਸੰਜੇ ਦੱਤ।
क्या है, बढ़िया।
ਆਓ ਜੀ, ਦੇਖ ਲਓ ਇੱਧਰ ਸੰਜੇ ਦੱਤ
ਸੰਜੇ ਦੱਤ ਆ ਗਿਆ।
वो ड्राइवर है
ਆ ਗਿਆ।
हम्म।
ਐਨਕ ਨਹੀਂ ਤਾਰਦਾ ਇੱਕ ਮਿੰਟ ਵੀ ਜਮਾਂ ਹੀ ਇਹ।
कटीला।
ਵਾਹ ਜੀ ਵਾਹ, क्या हाल भैया? ठीक है?
बढ़िया बढ़िया।
ऐनक पे गर्दा पड़ गया चश्मे पे।
हम्म। चश्मे पे। हाँ।
हाँ, थोड़ा साफ कर लो।
हम्म।
मैं तेरे को साथ साथ ये भी तो बताता हूँ, चश्मे में गर्दा है, ये भी है, ये ये
वो भी हो जाएगा।
ਹਾਂ, ਤੇਲ ਘੱਟ ਲਾਇਆ ਕਰ, ਤੇਲ ਕਰ। ਲਓ ਜੀ ਬਾਈ ਜੀ, ਵੱਢ ਤੇ ਦੋ ਤਿੰਨ ਖੱਤੇ ਤੇ ਜੀ ਵੱਢ ਕੇ ਬਸ ਹੁਣ ਚੱਲੇ, ਲਾਤੀ ਮਸ਼ੀਨ ਟਿਕਾਣੇ ਪਰ।
फिर मैंने उसको बोला, क्या बोला वो? तो बोलता है वो खट्टी खट्टी इमली नहीं आती हो। अरे मैंने बोला यार
ਹਾਂਜੀ ਬਾਈ ਜੀ, ਚੱਲੀਏ ਜੀ।
ਹਾਂਜੀ, ਦੇਖ ਲਾ, ਆਪਣੇ ਬੜੇ ਟਰੈਕਟਰਾਂ ਨੂੰ ਜ਼ੋਰ ਮਾਰੀ ਜਾਂਦੇ ਆ। ਮਹਿੰਦਰਾ ਨੋਵੋ ਨਾ ਪੰਜ ਸੌ, ਸੱਤ ਸੌ ਪੰਜ, ਛੇ ਸੌ ਪੰਜ, ਮਹਿੰਦਰਾ ਜੀਵੋ ਦੋ ਸੌ ਪੱਚੀ ਡੀ I।
ਜੀ ਜੀ।
ਡੀਜ਼ਲ ਇੰਨੀ ਘੱਟ ਖਪਤਾ, ਕਹਿੰਦਾ ਵੀ ਇੱਕ ਘੰਟੇ 'ਚ ਇੱਕ ਲੀਟਰ ਹੀ ਖਾਂਦਾ।
ਖਾਂਦਾ ਹੋਊਗਾ ਜੀ, ਸਹੀ ਗੱਲ ਆ।
ਹੈਂ,
ਹਾਂ ਜੀ।
सुबह से
ਆ ਕਣਕ ਕਣਕ ਸਾਫ਼ ਕਰਨ ਵਾਲੀ ਮਸ਼ੀਨ ਆ ਭਾਜਨਾ। ਦੇਖ, ਜਿਵੇਂ ਆਪਾਂ ਵੱਢ ਕੇ ਆਉਂਦੇ ਆ ਮਗਰ, ਇਹ ਵੱਢ ਕੇ ਮਗਰ ਆਪਾਂ ਵੱਢੇ ਆਏ ਤਾਂ ਮਸ਼ੀਨ ਦੇ ਵਿੱਚ ਕਣਕ ਇਹਨਾਂ ਦੀ ਫੇਰ ਸਾਫ਼ ਹੋ ਕੇ ਮੰਡੀ ਜਾਣੀ ਹੈ।
ਹਾਂ ਜੀ।
ਬਈ ਇਹ ਹਰ ਕੋਈ ਕਿਸਾਨ ਕਰਵਾਤਾ ਹੈ ਸਾਫ਼।
तुम्हारे यहाँ, हाँ इधर करवाता है।
तेरे इधर? हर करवाएगा, जिसका गेहूं कट के वो करवाएगा।
खाने के लिए तो करवाएगा ही,
अच्छा, जो मंडी में लेके जाएगा।
वो कोई करवाएगा कोई नहीं करवाएगा।
अच्छा, ये मशीन कितने की आती है?
वो साठ हजार इसका भाव है।
इसका
हम्म।
ਛੇ ਸੌ ਵਿੱਘੇ ਦਾ ਲੈਂਦਾ ਇੱਕ ਇੱਕ ਘੰਟੇ ਦਾ ਨਾ ਘੰਟੇ ਦਾ।
ਇੱਕ
इसमें लास्ट में ओ, प्याज का बीज होता है ना, वहां तक निकलता है।
हाँ।
छः सौ रुपये कलाक, एक कलाक का छः सौ।
हम्म, एक कलाक एक घंटे का छह सौ।
हाँ हाँ, ਇੱਕ ਘੰਟੇ ਦਾ ਛੇ ਸੌ ਰੁਪਏ ਲੈਂਦਾ ਸਫਾਈ ਕਰਨੇ। ਘੰਟੇ 'ਚ ਕਿੰਨਾ ਕਣਕ ਗੇਹੂੰ ਨਿਕਾਲ ਦਿੱਤੀ ਹੈ?
मैं तीन बोलता हूँ लेकिन साढ़े तीन से पौने चार घंटे और पौने चार खंडी।
ਯਾਰ ਖਰਚਾ ਨਹੀਂ ਹੈਗਾ ਟਰੈਕਟਰ ਦਾ,
और चार घंटे
हम्म,
ਹੁਣ ਛੋਟਾ ਟਰੈਕਟਰ ਲਾਇਆ।
एक घंटे में यानी वो पंद्रह सोलह क्विंटल निकाल देती है चार घंटे।
एक घंटे में। हाँ,
ਤੂੰ ਮੇਰੀ ਗੱਲ ਸੁਣ ਭਜਨਾ,
चार खंडी।
हाँ जी।
ਹੁਣ ਇਹਦੇ ਖਰਚਾ ਨਹੀਂ ਹੈਗਾ ਡੀਜ਼ਲ ਦਾ। ਆ ਦੇਖ, ਛੋਟਾ ਟਰੈਕਟਰ ਲਾਇਆ ਮਹਿੰਦਰੇ ਦਾ, ਲਾ ਕੇ ਇੱਕ ਘੰਟੇ ਦਾ ਇੱਕ ਲੀਟਰ ਡੀਜ਼ਲ ਪੀਂਦਾ ਇਹ। ਇਹ ਲਿਫਟ ਹੈ।
हाँ जी।
हम्म,
ਦੇਖ ਲਾ, ਸਿਸਟਮ ਦੇਖ ਤੂੰ, ਪੈਡਲ ਗੇਅਰ ਦੇ ਵਿੱਚ ਚੱਲ, ਨਿਊਟਰਲ, ਰਿਵਰਸ, ਲੋ, ਹਾਈ।
और चलाने में फोर व्हील जैसा, जो फोर व्हील चलाते हो ना उसके जैसा चलाने में
हाँ, ਹੂੰ
हम्म
पावर स्टीयरिंग।
ਕਾਰ ਜੈਸੇ, ਕਾਰ ਜੈਸੇ।
हाँ पावर स्टीयरिंग है,
ਹੂੰ ਆ ਜੈਕ ਲੱਗਿਆ ਹੋਇਆ ਦੇਖ।
ਸਾਰਾ ਸੋ ਜੁਗਾੜ ਤਾਂ ਆਪਣਾ ਹੀ ਆ ਬਾਈ।
कितने हॉर्स पावर का इंजन है इसका?
पच्चीस हॉर्स पावर का।
ਪੱਚੀ ਪੱਚੀ ਹਾਰਸ ਪਾਵਰ ਦਾ ਇੰਜਨ ਹੈ। ਇਹਨੇ ਕਿਆ ਤੇਲ ਖਾਣਾ?
ਖਾਂਦਾ ਘੱਟੇ ਆ ਬਾਈ ਇਹ, ਜ਼ਿਆਦਾ ਖਾਂਦਾ ਆਇਆ। ਹਵਾ ਵੀ ਕੱਢੀ ਜਾਂਦਾ ਗੈਲ ਦੀ ਵਾਲੇ
ਵਿੱਚ ਨਾਲ ਪੱਦ ਮਾਰੀ ਜਾਂਦਾ ਭਜਨ ਦਾ, ਹਿੱਲਿਆ ਪਿਆ ਸਰਕਲ।
ਬਾਈ। ਕੋਈ ਨਹੀਂ, ਗੈਸ ਜੀ ਬਣ ਜਾਂਦੀ ਕਦੇ ਕਦੇ, ਕੁਛ ਨਹੀਂ ਕਹਿੰਦੇ ਹੁੰਦੇ, ਇਹਦਾ ਨਿਕਲਣੀ ਚਾਹੀਦੀ ਗੈਸ ਤਾਂ ਮਾੜੀ ਮੋਟੀ।
ਹੂੰ ਹੂੰ ਬਾਕੀ ਡੈਕ ਮਿਊਜ਼ਿਕ ਸਿਸਟਮ ਦੇ ਲਾ ਕਿੰਨਾ ਵਧੀਆ ਲਾਇਆ, ਵਿੱਚ ਫੱਟੇ ਬਣਾ ਕੇ ਛਤਰੀ ਦੇ ਲਾ।
ਇਹ ਵਧੀਆ ਕੰਮ ਕਰਿਆ ਹੋਇਆ ਬਾਈ ਇਹਨੇ, ਜੁਗਾੜ ਇਹਨੇ ਲਾ।
ਹੂੰ
ਮੈਂ ਕਿਹਾ ਡੱਕੇ ਚੱਲ ਪਿਆ ਮੋਬਾਈਲ ਵੀ
ਇਹ ਜੈਕ ਜੈਕ ਗਿਆ,
હાલો,
ਆ ਜੀ।
ਜੈਕ ਜੁੱਕ ਸਾਰਾ ਉੱਪਰ ਰੱਖਿਆ ਵੀ ਕੋਈ ਪਤਾ ਨਹੀਂ ਕਿੱਥੇ ਲੋੜ ਪੈ ਜਾਵੇ।
એ બોલો બોલો.
ਟਾਇਰ ਦੇਖ ਲੈ ਕਿੰਨੇ ਕਿੰਨੇ ਗਿਆ ਨਾ,
ક્યાંય નહીં, જો હમણાં ઘરે જાઉં છું.
ਟਾਇਰ ਵੀ ਬਾਈ ਲੋਟ ਆਏ ਆ।
ਆਪਣੇ ਜਿਹੜੇ ਫੋਰ ਬਾਈ ਫੋਰ ਨੂੰ ਲੱਗਦੇ ਜਿੱਡੇ ਕਿ ਪਿੱਛੇ ਲੈ ਗਏ।
ਇਹ ਹੁਣ ਆਏ ਆ ਨਾ ਆਪਣਾ, ਹੁਣ ਜਿਹੋ ਜਿਹੇ ਰਸਤੇ, ਉਹ ਰਸਤੇ ਦੇ ਹਿਸਾਬ ਨਾਲ ਟਰੈਕਟਰ ਉਹੋ ਜਿਹੇ ਰੱਖਦੇ ਬਾਈ ਇਹ।
ਤਾਂ ਹੀ ਚੱਲਦੇ ਆ ਬਾਈ ਛੋਟੇ ਉਰੇ।
ਹਾਂ,
ਹੁਣ ਆਪਾਂ ਜਿਹੜੇ ਰਾਤ ਨੂੰ ਮਸ਼ੀਨਾਂ ਲੈ ਜਾਂਦੇ ਆ, ਉਹ ਰਾਤ ਨੂੰ ਬੜੇ ਟਰੈਕਟਰ ਥੋੜੀ ਲੈ ਜਾਂਦੇ ਆ।
વિનુભાઈ વિસલડિયા,
ਇਹ ਜੇ ਕੱਬਣਾ ਤਾਂ ਬੜਾ ਕਿਸੇ ਕੋਲ ਹੈ ਹੀ ਨਹੀਂ, ਇਹ ਖੇਤੀ ਵੀ ਇਹਨਾਂ ਨਾਲੇ ਕਰੀ ਜਾਂਦੇ ਆ।
ਨਹੀਂ ਜਾ ਸਕਦੇ, ਹੈ ਨਹੀਂ ਟਰੈਕਟਰ ਹੈ ਵੀ ਕਿਤੇ ਕਿਤੇ ਜਣੀ ਕਿਸੇ ਕੋਲੇ ਆ, ਘੱਟ
આપણે પેલા કેતન હસ્તક ફોન થયો તો કેતન ચબાણી
ਹੂੰ,
ਬਹੁਤ ਆ।
હસ્તક
ਚੱਲੀਏ ਵੱਡੇਰੇ ਤੋਂ। ਆ ਪਾਣੀ ਦੀ ਬੋਤਲ ਦੇਤੀ ਇਹਨੇ ਵਿਚਾਰੇ ਨੇ, ਦੇ ਲਾ ਕਹਿਣਾ ਵੀ ਸਰਦਾਰ ਤੂੰ ਮੋਟਰਾਂ ਤੇ ਫਿਰਦਾ ਨਾ,
ਹਾਂਜੀ ਹਾਂ, ਚਲੋ
હા હા હા
ਠੰਡਾ ਪਾਣੀ ਪੀਆ ਕਰ।
ਵੀ ਪਾਣੀ ਗੈਲ ਰੱਖਿਆ ਕਰ, ਗੱਲ
તમારી રીતે
ਹਾਂ, ਇਹ ਇਹਦਾ ਵਿੱਚ ਕਿ ਦਿਲ ਬਹੁਤ ਆ ਇਹਨਾਂ ਦਾ।
ਸਹੀ ਹੈ। ਇਹਨੂੰ ਹੁਣ ਗਿੱਲਾ ਕਰਕੇ ਭਰ ਕੇ ਰੱਖੂਗੇ ਆਪਾਂ, ਠੰਡੀ ਹੋ ਜੂ ਰਾਤ ਨੂੰ ਇਹ।
ਹਾਂ, ਵਧੀਆ ਜੁਗਾੜ ਏ।
ઓલો આ શું
ਚਲੋ ਮਿਲਦੇ ਹੁਣ
ਤਾਗਾ ਤਾਂ ਤੋੜ
કહેવાય, આને કેળામાં
ਡੇਰੇ ਡੇਰੇ ਤੇ ਜਾ ਕੇ।
ਆ ਰੱਸੀ ਜੀ ਦਾ ਤਾਂ ਤੋੜ ਵੀ ਦਿੱਤੀ ਇਹਦੀ।
કેળા કેળામાંથી ઉપર ચડતા સીધું પેલું વેલું ખેતર આવે એવડું ને.
ਉਹ ਦੁਬਾਰੇ ਬੰਨਣ ਵਾਲੀ ਐ ਮੰਨੂਗੇ ਇਹਨੂੰ।
હા હા,
ਚਲੋ ਚੱਲੀਏ ਫਿਰ ਜੀ।
ના ન્યા નથી એને કઈ કીધું.
ਓ ਜੀ ਬਾਈ ਡੇਰੇ ਤੇ ਆ ਗਏ ਤੇ ਆ ਕੇ ਭਜਨ ਬਾਈ ਨੇ ਇਹੋ ਜਿਹੇ ਚਾਟ ਮਸਾਲੇ ਪਾ ਪਾ ਦਾਲਾਂ 'ਚ ਨਾ ਵੀ ਗੁਜਰਾਤੀ ਵੀ ਆਪਣੇ ਖਾਣੇ ਤੇ ਲਾ ਲਏ। ਹਾਂ ਖਾਣਾ ਬਾਈ ਕੈਸੇ ਹੈ?
बढ़िया है।
हाँ हाँ कालिया
हम्म।
सही है, बढ़िया।
ने दाल कैसे बनाई है भजन टकलू ने?
अरे टकलू तो टकलू है,
हैं? नहीं बढ़िया लगा पंजाबी खाना
बढ़िया है,
बढ़िया बढ़िया बढ़िया।
है खाना बढ़िया भाई।
बढ़िया।
ऐसे मत बोलना भी वो उसके सिफत आगे कर दो, जो बढ़िया है तो बढ़िया बताना।
नहीं, वहाँ उधर आना पड़ेगा टकलू के पास खाने के लिए।
पंजाब तो पंजाब ही है, उधर तो और भी बढ़िया मिलेगा।
हम्म
ये तो अभी थोड़ा चल नमक मिर्ची मसाला तो कम डाल रहे हैं, उधर तो और भी टेस्टी मिलेगा। हाँ गया नहीं
हम्म।
ਬਹੁਤ ਵਧੀਆ ਜੀ।
हाँ। ਲੱਗੀਆਂ ਪਏ ਰੌਣਕਾਂ ਕਿ ਨਹੀਂ?
ਮੈਂ ਕਿਹਾ ਬਹਿ ਜਾ ਬਹਿ ਜਾ ਹੋਈ ਪਈ ਆ।
ਕਹਿ ਰੋਟੀਆਂ ਖਾਧੀਆਂ?
ਤਿੰਨ ਤਿੰਨ
ਹੈਂ, ਰੋਟੀਆਂ ਘੱਟੇ ਖਾਧੀਆਂ ਯਾਰ।
ਤਿੰਨ ਹੀ ਖਾਂਦਾ ਮੈਂ, ਤਿੰਨ ਹੀ ਬਸ ਬਸ।
ਹੈਂ,
एक एक
ਖਾ ਲਾ ਇੱਕ।
ਨਹੀਂ ਜੀ ਨਹੀਂ, ਬਸ।
ਭਜਨ ਬਾਈ ਨੇ ਬਣਾਈ ਮਿਕਸ ਦਾਲ, ਨਾਲ ਨੂੰ ਹੈਗੀ ਆ ਲੱਸੀ, ਨਾਲ ਹੈਗੀ ਆ ਪੁਦੀਨੇ ਦੀ ਚਟਣੀ।
हम्म।
ਕਾਲੀਆ ਕਾਹਦੀ ਚਟਣੀ ਹੈ ਇਹ?
पुदीना लहसुन
ਹੈਂ,
ਬਹੁਤ ਹੀ ਨਾ
पूतना।
भूतना।
तुम क्या बोलते हो इसको, पुदीने को?
पुदीना।
पुदीना।
ਪੁਦੀਨਾ
फिर तो
पुदीना पुदीना।
ਪੁਦੀਨਾ।
फिर तो सेम ही बोलते हो। बाकी ने कर्मा जा ना भजन होए।
रोटियां बहुत बढ़िया बनाते हैं।
हैं, बढ़िया बनाता है।
रोटियां।
ये तो अभी कुछ नहीं है खाना भाई, तेरे को अभी खिलाएंगे, अभी तो रुक जा।
हम्म
हम्म रात बढ़िया थी, ਚਣੇ ਕੀ ਸਬਜ਼ੀ ਦੀ ਰਾਤ, ਰਾਤ ਛੋਲੇ ਦੀ ਸਬਜ਼ੀ ਨਾਲ ਉਂਗਲੀਆਂ ਚਟਾਈਆਂ ਨੇ। ਅੱਜ ਭਜਨ ਕਾਹਦੀ ਦਾਲ ਬਣਾਈ ਆ ਬਾਈ ਇਹ?
हम्म।
ਬਾਈ ਮਿਕਸ ਆ ਜਿਹੜਾ ਮਿਕਸ ਦਾ
ਹੈਂ, ਇੱਕ ਨਾ ਆਪਣੀ ਉਹ ਕਿਆ ਕਹਿੰਦੇ ਆ ਭੈਣੇ ਲਾ ਲਾ ਵੀਡੀਓ ਦੇਖਦੀ ਆਪਣੀ, ਪਤਾ ਨਹੀਂ ਉਹ ਅਮਰੀਕਾ ਦੇ ਵਿੱਚ ਆ, ਪਤਾ ਨਹੀਂ ਇੰਗਲੈਂਡ ਦੇ ਵਿੱਚ ਆ, ਇਹ ਨਹੀਂ ਮੈਨੂੰ ਪਤਾ। ਸੋਨੂ ਕੌਰ ਉਹਦਾ ਨਾਮ ਆ। ਉਹਦਾ ਕੱਲ੍ਹ ਵਾਲੀ ਵੀਡੀਓ 'ਚ ਪਰਸੋਂ ਇੱਕ ਕਮੈਂਟ ਆਇਆ ਤਾ, ਕਹਿੰਦੀ ਭਜਨ ਅੰਕਲ ਦੀ ਨਾਈਸ ਕੁਕਿੰਗ, ਵੀ ਐਮਾਜ਼ੋਨ ਕੁਕਿੰਗ ਹੁੰਦੀ ਆ।
ਬਹੁਤ ਵਧੀਆ ਵੀਰੇ, ਕੋਈ ਗੱਲ ਨਹੀਂ, ਜਿਹੜੀ ਚੀਜ਼ ਆਪਾਂ ਬਣਾਉਂਦੇ ਆ, ਤੜਕਾ ਲਾਉਂਦੇ ਆ, ਇਹ ਚੀਜ਼ ਬਣਾਉਂਗੇ, ਦਿਖਾ ਕੇ ਬਣਾਉਂਦੇ ਆਪਾਂ, ਬਹੁਤ ਵਧੀਆ ਗੱਲ ਆ।
ਹੂੰ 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 ਹੂੰ
ਵਧੀਆ ਤਾਂ ਆਪਾਂ ਨੂੰ ਦੇਖ ਕੇ ਗਾਹਾਂ ਕੋ ਸਿੱਖ ਲੈਂਦਾ ਹੁੰਦਾ ਬੰਦਾ ਕਿ ਨਹੀਂ?
ਆਹੋ, ਫਾ ਚੱਲ ਹੁਣ ਕਿ ਮੇਰੇ ਬਾਗ ਮਾਤਰ ਸਿੱਖੇ ਗਿਆ ਤੇਰੇ ਨਾਲ ਰਹਿ ਕੇ।
ਸਭ ਕੁਛ ਬਾਈ ਆ ਹੁਣ ਬੰਦੇ ਆ ਦੇਖ ਲੈ ਹੁਣ ਆਪਣੇ ਪੰਜਾਬੀ ਗੁਜਰਾਤੀ ਬੈਠੇ ਆਪਣੇ ਕੋਲ।
ਹੈਂ? ਹਾਂ, ਦੇਖ ਲੈ ਵੀ ਐਨ ਕਹਿੰਦੇ ਬੱਲੇ ਬੱਲੇ ਆ, ਬੱਲੇ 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 ਬੱਲੇ।
हम्म, बल्ले बल्ले।
ਬੱਲੇ ਬੱਲੇ ਬਾਈ, ਸਹੀ ਗੱਲ ਹੈ।
ਬਾਕੀ ਭਜਨ ਨੇ ਬਾਈ ਕੰਮ ਚਾਟ ਤੇ ਲਾਏ ਲਏ ਆਖਰ ਨੂੰ। ਇਹ ਹਜੇ ਤਾਂ ਦੋ ਬੰਦੇ ਹੋਰ ਆਉਣੇ, ਰਾਹੁਲ ਨਹੀਂ ਆਇਆ ਵੀ?
वो अभी आता होगा, वाड़ी पे है।
ਬਾੜੀ ਪੇ ਹੈ। ਠੀਕ ਆ, ਠੀਕ ਆ।
ਚਾਰ ਬੰਦੇ ਪੱਕੇ ਆ ਆਪਣੇ ਬਾਈ, ਚਾਰ ਬੰਦੇ ਪੱਕੇ ਆਪਣੇ, ਇਹ ਕੋਲ ਹੀ ਰਹਿਣੇ ਆਪਣੇ ਇਹਨਾਂ ਦੇ।
ਹੈਂ? ਉਹ ਫੇਰ ਆਪਣੇ ਕੋਲ ਕੰਮ ਵੀ ਆਪਣਾ ਇਹੀ ਕਰਾਉਂਦੇ ਆ।
ਕੱਲ੍ਹ ਡਾਲਰ ਚਨਾ ਲਿਆਉਣਾ।
हम्म,
ਕੱਲ੍ਹ ਕਹਿੰਦਾ ਡਾਲਰ ਚਨਾ ਲਿਆਉਣਾ ਬਾਈ, ਪੂਰੀਆਂ ਖਾਣੀਆਂ ਕੱਲ੍ਹ।
ओए लेना चना।
ਹਰਾ ਹਰਾ ਹ-
ਸਵੇਰੇ ਕਹਿੰਦਾ ਕੱਲ੍ਹ ਨੂੰ ਪੂਰੀ ਬਣਾਓ, ਇੱਕ ਵਾਰ ਕਹਿੰਦਾ
ਜੈਂਦੀ ਨਾ ਲਈ ਲਓ।
हम्म,
ਡਾਲਰ ਚਨੇ ਨਾਲ
ਪੂਰੀ
सुबह
ਚਨੇ ਨਾਲ
ਵੀ ਪੂਰੀਆਂ ਬਣਾਓ ਹੈ।
हम्म
ਪੂਰੀਆਂ, ਡਾਲਰ ਚਨਾ ਖਾਣਾ ਕਹਿੰਦਾ, ਇੱਕ ਵਾਰ ਪੂਰੀ ਖਾਣੀ ਹੈ ਕਹਿੰਦਾ।
ਪੂਰੀ ਵੀ ਪੂਰੀ का तो बहुत कारीगर है जी।
हम्म।
खाने पानी का तो बहुत कारीगर है जी। खाने का तो हमारे को नहीं पता चलता, हम पंजाब पे हैं कि भी गुजरात में है। ਬਾਕੀ ਇਹਨਾਂ ਨੂੰ ਵਧੀਆ ਲੱਗਿਆ ਨਾ ਬਾਈ, ਇਹਨਾਂ ਦੀ ਕਿਸਮਤ ਚ ਆਇਆ ਨਾ, ਖਾਈ ਜਾਂਦੇ ਆ ਵਿਚਾਰੇ, ਜਿਹੜਾ ਦਾਣਾ ਪਾਣੀ ਲਿਖਿਆ ਚੁਗੀ ਜਾਂਦੇ ਆ।
ਦੇ ਦੇ ਕਰਾ।
ਚਲੋ ਠੀਕ ਆ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ ਹੁਣ।